ਲਓ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਉੱਤੋਂ ਹਨੇਰਾ ਤੇ ਹੋ ਗਿਆ ਵਾ, ਪਰ ਆਪਾਂ ਬੀਜਣ ਲੱਗੇ ਆਂ ਪੱਠੇ। ਪਾ ਤੇ ਹੁਣ ਇੱਕ ਇੱਕ ਵੇਟ ਪਾਇਆ ਹਜੇ ਇਹਨੂੰ, ਤੇ ਦੇਖਦੇ ਆਂ ਬਾਅਦ ਚ ਕਿੱਦਾਂ ਹੌਲੀ ਹੌਲੀ ਆਪਾਂ ਇਹਨੂੰ ਕਰਦੇ ਮੋਡੀਫਾਈ। ਦੱਸਿਓ, ਕਮੈਂਟ ਕਰਕੇ ਦੱਸਿਓ ਇਹਨੂੰ ਇੱਕ ਪਲੇਟ ਚਾਹੀਦੀ ਕਿ ਇੱਕ ਹੋਰ ਪਾ ਦਈਏ। ਤੇ ਜਵਾਨ ਆਪਣਾ ਦਾ ਵੇ ਮਿੱਤਰ, ਆਪਾਂ ਵੀ ਮੱਕੀ ਦਾ ਪਾਣੀ, ਆਪਾਂ ਟਰੈਕਟਰ ਉੱਥੇ ਛੱਡ ਆਏ, ਥਾਂ ਵਾਹੁਣ ਡੇ ਉੱਧਰ। ਤੇ ਆਪਾਂ ਕਿਹਾ ਸਾਈਕਲ ਚਲਾ ਕੇ ਵੇਖੀਏ, ਸਾਈਕਲ ਤੇ ਗੇੜਾ ਮਾਰਨੇ ਆ। ਸਾਈਕਲ ਦਾ ਵੀ ਨਜ਼ਾਰਾ ਵੱਖਰਾ ਹੀ ਹੈ। ਮੱਕੀ ਦੀਆਂ ਬਸ ਛੱਲੀਆਂ ਲੱਗ ਗਈਆਂ ਕਿ ਹੋ ਗਈ ਤਿਆਰ। ਕੱਲ੍ਹ ਬਹੁਤ ਭਿਆਨਕ ਅੱਗ ਲੱਗੀ ਸੀ ਇੱਥੇ। ਲਓ ਮਿੱਤਰੋ, ਆਹ 16 ਪਲੇਟਾਂ ਲੱਗੀਆਂ ਐਕਸਾਈਡ ਦੀਆਂ ਤੇ ਐਕਸਾਈਡ ਦਾ ਹੀ, ਉਹ ਸੌਰੀ, ਲੁੱਬੀ ਦਾ ਸਟਾਰਟਰ ਲੱਗਾ ਵਾ, ਐਕਸਾਈਡ ਦੀਆਂ ਪਲੇਟਾਂ ਲੱਗੀਆਂ ਵਾ। ਤੇ ਆਪਣੀ ਉਹੀ 5 ਦੀ motor ਜਿਹੜੀ ਆਪਾਂ ਜਨਰੇਟਰ ਤੇ ਬਿਜਲੀ ਤੇ ਚਲਾਉਂਦੇ ਆ, ਲੁੱਬੀ ਦੀ ਉਹ ਆ। ਪਾਣੀ ਚੈੱਕ ਕਰ ਲਓ, ਪਾਣੀ ਵੇਖੋ, ਪਾਣੀ ਹੈਗਾ ਕਿ ਨਹੀਂ ਆ? 7.5 ਦੀ ਸਮਰਸੀਬਲ ਜਾਣੀ। ਆਹ ਕਿੱਲਾ ਕੰਪਿਊਟਰ ਵਾਲਾ ਇੰਨੇ ਥਾਂ 'ਚ ਇਹਨੇ ਡੋਬ ਕੱਢਿਆ ਵਾ। ਸਵੇਰੇ ਚੱਲਦੀ ਸੀ, ਹੁਣ 1 ਵੱਜ ਚੱਲਿਆ ਵਾ, 12:30 ਦਾ ਟਾਈਮ ਹੋ ਗਿਆ। ਪਾਣੀ ਵੇਖ ਲਓ, ਕੋਈ ਤਾਰ ਲਾਗੇ ਦੇ ਦੀ, ਉਹ motor ਆ ਐਡੀ ਦੂਰ, ਕੋਈ ਆਪਣੇ ਲਾਗੇ ਤਾਰ ਨਹੀਂ ਹੈਗੀ। ਉਹ ਆਪਣਾ ਝੋਟਾ ਖੜਾ ਵਾ, ਕੋਈ ਤਾਰ ਹੈਗੀ ਲਾਗੇ? ਪਾਣੀ ਵੇਖ ਲਓ ਤੁਸੀਂ, ਪਾਣੀ ਚੈੱਕ ਕਰ ਲਓ। ਸਮਾਨ ਮੇਰੇ ਭਰਾ, ਕਿਸਾਨ ਵੀਰ ਜਿਹਨੇ ਵੀ ਲਾਉਣਾ, ਸਟੈਂਡਰਡ ਦਾ, ਕੰਪਨੀ ਦਾ ਸਮਾਨ ਲਵਾਇਓ, ਦੇਸੀ ਸਮਾਨ ਲਵਾਇਓ। ਦੇਸੀ ਵਾਲੀ ਆਪਾਂ ਲਾ ਕੇ ਵੇਖਿਆ ਸੀ, ਉਹ ਕੱਟ ਹੀ ਕਰੀ ਜਾਂਦੀ, ਕੱਟ ਹੀ ਕਰੀ ਜਾਂਦੀ। ਪਾਣੀ ਵਾਲਾ ਤਾਂ ਗਾਹ ਪਾਤਾ ਉਹਨੇ। ਆ ਡੋਬ ਤੱਕ ਨਹੀਂ ਐਨ ਕਿੱਲਾ, ਇਹਨੇ 1.5 ਕਿੱਲਾ ਥਾਂ ਡੋਬ ਦੇਣਾ ਸ਼ਾਮ ਤੱਕ। ਆਪਣੇ ਕੋਲ ਮਾਡਰਨ ਦਾ 131 PR ਤੇ pr 126। ਲਓ ਮਿੱਤਰੋ, ਬਸ ਆਹ ਛੋਟੀ ਮੱਕੀ ਨੂੰ ਸਪਰੇਅ ਕਰਨੀ ਆ, ਵੱਡੀ ਦੇ ਬਾਹਰ ਬਾਹਰ ਹੀ ਕਰਨੀ ਬਸ। ਆਹ ਵੱਡੀ ਮੱਕੀ ਦੇ ਹੋ ਗਈ ਪੱਕੀ, ਆਖਰੀ ਸਪਰੇਅ ਆ, ਸ਼ੁਕਰ ਆ ਜਾਨ ਛੁੱਟੀ ਭਰਾ। ਬਹੁਤ ਸਪਰੇਆਂ ਲਈਆਂ ਮੱਕੀ ਨੇ, ਸੁੰਡੀ ਬਹੁਤ ਪਈ। ਚਲੋ ਆਪਾਂ ਮਿਹਨਤ ਵੱਲੋਂ ਕਸਰ ਨਹੀਂ ਛੱਡੀ, ਮੱਕੀ ਸੋਹਣੀ ਆ। ਬਾਕੀ ਪਰਮਾਤਮਾ ਨੇ ਕਰਨਾ, ਉੱਪਰ ਵਾਲੇ ਨੇ ਕਰਨਾ ਜੋ ਵੀ ਕਰਨਾ। ਆਪਾਂ ਉਹ ਸਭ ਕਠਪੁਤਲੀਆਂ ਵਾ, ਜੋ ਦੇਣਾ ਉਹਨੇ ਦੇਣਾ, ਉਹਨੇ ਬਹਾਨੇ ਨਾਲ ਸਭ ਦੇਈ ਜਾਣਾ। ਠੀਕ ਆ।
ਬਾਕੀ ਹੁਣ ਮੈਂ ਤਾਂ ਉੱਪਰ ਆ ਗਿਆ। ਦਵਾਈ ਇਹ ਲੜਦੀ ਬਹੁਤ। ਇਹ ਨਾ ਇੱਕ ਵਾਰੀ ਵੀ ਹੱਥਾਂ ਤੇ ਲੱਗ ਜੇ, ਹੱਥਾਂ ਤੇ ਤਾਂ ਵੀ ਰਲਾਈ ਦੀ ਦਵਾਈ ਤਾਂ ਵੀ ਬਹੁਤ ਲੜਦੀ, ਸਾੜ ਬਹੁਤ ਪਾਉਂਦੀ। ਤੇ ਕਰਾਟੇ ਦਵਾਈ ਉਹਦੇ ਤੋਂ ਵੀ, ਕਰਾਟੇ ਤੋਂ ਵੀ ਉੱਪਰ ਆ ਇਹ। ਲਓ ਮਿੱਤਰੋ, ਪਨੀਰੀ ਦੀ ਤਿਆਰੀ ਹੋ ਰਹੀ, ਬਸ ਆਪਾਂ ਬੀਜ ਦੇਣੀ ਅੱਜ ਭਲਕੇ, ਕਿਉਂਕਿ ਆਪਣੇ ਬੀਜ ਜਲਦ ਪੱਕਣ ਵਾਲੇ ਆ ਨਾ, ਤਾਂ ਕਰਕੇ ਆਪਾਂ ਵਾਹ ਬਸ ਵਾ ਕੇ ਆਪਾਂ ਕੱਢ ਜਾਣ ਦੇਣ ਲੱਗੇ। ਘੁੰਮਦਾ ਜੌਨ ਡੀਅਰ ਕਿ ਨਹੀਂ? ਹੋਰ ਬਾ ਮਿੱਤਰੋ, ਕੀ ਹਾਲ ਚਾਲ ਨੇ? ਤੇਰੇ ਤੇ ਪਿਆ ਕਿ ਨਹੀਂ ਆ, ਸੁਨਸਾਨ ਹੋਇਆ ਪਿਆ ਵਾ। ਸ਼ਾਮਾਂ ਨੂੰ ਮਹਿਫਲਾਂ ਲੱਗ ਜਾਂਦੀਆਂ। ਭੁੱਲਰ ਸਾਹਿਬ, ਭੁੱਲਰ ਸਾਹਿਬ। ਲਓ ਮਿੱਤਰੋ, ਆਪਾਂ ਲੱਗੇ ਹੁਣ ਗੰਨੇ ਦੀ ਗਡਾਈ ਕਰਨ। ਹੁਣ ਗਡਾਈ ਕਰਕੇ ਤੇ ਫਿਰ ਤੁਹਾਨੂੰ ਅੱਗੇ ਵਿਖਾਉਂਦੇ ਹਾਂ ਚਮਤਕਾਰ। ਇਹ ਗੰਨੇ ਦੀ ਗਡਾਈ ਕਰਨ ਵਾਲਾ ਜੁਗਾੜ। ਬਾਹਲਾ ਹੀ ਸੈੱਟ ਕੰਮ ਇਹਦੇ ਨਾਲ, ਮਿੰਟੋ ਮਿੰਟ ਹੀ ਕੰਮ ਕਰ ਲਈਏ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਲਓ ਮਿੱਤਰੋ, ਇਦਾਂ ਗੰਨੇ ਦੀ ਗਡਾਈ ਹੁੰਦੀ। ਏਦਾਂ ਹੀ ਆਪਾਂ ਕਰੀ ਜਾਣਾ, ਏਦਾਂ ਗੋਡੀ ਜਾਣਾ, ਬਾਅਦ ਚ ਨਿੱਕੇ ਟਰੈਕਟਰ ਨਾਲ ਰੋਟਾਵੇਟਰ ਮਾਰ ਦੇਣਾ। ਇਹ 5 ਫੁੱਟ ਤੇ ਲੱਗਾ ਗੰਨਾ। ਆਹ ਲਾਈਨਾਂ ਜਿਹੀਆਂ ਤੇ ਬਸ ਆਪਾਂ ਛੱਡੀ ਜਾਣੀਆਂ ਵਾ। ਆ ਵਿਚਲਾ ਥਾਂ ਗੋਡਿਆ ਜਾਣਾ। ਇਹ ਚਲੋ ਇੱਧਰ ਦਰਿਆ ਵਾਲੇ ਪਾਸੇ ਲਾ ਦਈਦਾ ਵੀ ਨੀਵਾਂ ਥਾਂ ਤਾਂ ਕਰਕੇ। ਪ੍ਰਧਾਨ ਤੇ ਪੂਰੇ ਸਵਾਦ ਲੈਂਦਾ ਤੇ।
ਨਹੀਂ, ਆਪ ਤੇ ਗੋਲੀ ਵੱਜੀ ਵੇ ਕਿਤੇ ਬਹਿੰਦਾ ਨਹੀਂ।
ਇਹ ਤੇ ਸਾਰਿਆਂ ਤੋਂ ਪਹਿਲਾਂ ਅੱਗੇ ਹੁੰਦਾ। ਇਹਨੂੰ ਮੈਂ ਜਦੋਂ ਵੇਖਾਂ ਨਾ, ਜਿੱਥੇ ਵੇਖਾਂ, ਚਾਚਾ ਇੱਧਰ ਵੇਖੀਂ। ਕੀ ਹਾਲ ਆ? ਠੀਕ ਆ। ਲਓ ਬਈ ਮਿੱਤਰੋ, ਆਪਣੀ Video ਵੇਖਣ ਲਈ ਤੁਹਾਡਾ ਦਿਲ ਤੋਂ ਧੰਨਵਾਦ। ਤੇ ਮਿਲਦੇ ਹਾਂ ਆਪਾਂ ਅਗਲੀ Video 'ਚ। ਰੱਬ ਰਾਖਾ ਤੇ ਆਪਣੀ ਮੰਮੀ ਡੈਡੀ ਦਾ ਧਿਆਨ ਜ਼ਰੂਰ ਰੱਖਿਓ। Good bye.